ਜਾ ਦਿਤੇ ਕੇਸ ਦਾ ਕਿਹੜਾ ਬੰਦਾ ਜਿਹੜਾ ਦੇਖੋ ਜੀ अर्बन ਸਟ੍ਰੀਟ ਏਰੀਆ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਦੀ ਬਿਲਕੁਲ ਕਲੀਅਰ ਪਾਲਿਸੀ ਹੈਗੀ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰਸ ਐਂਡ ਕ੍ਰਾਈਮਨਲ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਗੈਂਗਸਟਰ 엘ਮੈਂਟਸ ਦਾ ਪਿੱਛਾ ਕਰਦੀ ਰਹਿੰਦੀ ਹੈ ਅੱਜ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਗੁਰਬੰਦ ਸਿੰਘ ਬੈਂਸ ਤੇ ਇੰਚਾਰਜ ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਦੀ ਟੀਮਾਂ ਜਦੋਂ ਇਹਨਾਂ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਮੂਵਮੈਂਟ ਸ਼ੁਰੂ ਕੀਤੀ ਤੇ ਸੰਨੀ ਕੁਮਾਰ ਉਰਫ ਤਾਰੀ ਇੱਕ ਗੈਂਗਸਟਰ ਨੂੰ ਜਦੋਂ ਇਹਨਾਂ ਨੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਰੌਨ ਫਾਇਰ ਕੀਤੇ ਪੁਲਿਸ ਪਾਰਟੀ ਨੇ ਬੜੀ ਬਾਤਰੀ ਨਾਲ ਤੇ ਰੈਸਟ੍ਰੇਂਟ ਦਾ ਨਜ਼ਾਰਾ ਪੇਸ਼ ਕਰਦੇ ਹੋਏ ਜਵਾਬੀ ਫਾਇਰ ਕੀਤਾ ਤੇ ਇਹਦੀ ਰਾਈਟ ਲੈਗ 'ਚ ਬੁਲਟ ਇੰਜਰੀ ਹੋਈ ਜਿਸ ਦੇ ਨਾਲ ਹੀ ਇਹ ਨਿਊਟਰਲਾਈਜ਼ ਹੋਇਆ ਇਸ ਗੈਂਗਸਟਰ ਤੇ 17 ਤੋਂ ਵੱਧ ਮੁਕਦਮੇ ਦਰਜ ਨੇ ਜੀ ਦੇਚੇ ਐਂਡੀਪੀਐਸ ਐਕਟ ਐਕਸਾਈਜ਼ ਐਕਟ ਇਰਾਦਾ ਕਤਲ ਡਕੈਤੀ ਵਗੈਰਾ ਦੇ ਪਰਚੇ ਦਰਜ ਨੇ 17 ਇਹ 골ਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਇੱਕ ਕ੍ਰਿਮినਲ ਹੈਗਾ ਹੈ ਬੀਤੇ ਸਮੇਂ ਵੀ 골ਡੀ ਢਿੱਲੋਂ ਗੈਂਗ ਨੇ ਰਾਜਪੁਰਾ ਏਰੀਆ 'ਚ ਐਕਸਟਰਸ਼ਨ ਕਾਲਾਂ ਤੇ ਫੈਰਿੰਗ ਵਗੈਰਾ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ 골ਡੀ ਢਿੱਲੋਂ ਗੈਂਗ ਦੇ ਪਹਿਲਾਂ ਵੀ ਅਸੀਂ ਗੈਂਗ ਮੈਂਬਰ ਜਿਹੜੇ ਉਹ ਕਾਬੂ ਕੀਤੇ ਤੇ ਇਸ ਸੰਨੀ ਕੁਮਾਰ ਨੂੰ ਬੜੀ ਡੂੰਘਾਈ ਨਾਲ ਅਸੀਂ ਇੰਟਰੋਗੇਟ ਕਰਾਂਗੇ ਇਸ ਅਰੈਸਟ ਨਾਲ ਜਿਹੜਾ ਪਟਿਆਲੇ ਸ਼ਹਿਰ ਚ ਕਿਸੇ ਸਨਸਨੀਖੇਜ਼ ਵਾਰਦਾਤ ਨੂੰ ਇਹਨੇ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਤੇ ਇੱਕ ਚੋਰੀ ਦਾ ਮੋਟਰਸਾਈਕਲ ਜਿਹਦੇ ਤੇ ਸਵਾਰ ਸੀਗਾ ਤੇ 32 ਬੋਰ ਦਾ ਪਿਸਤਲ ਤੇ ਤਿੰਨ ਡਰੋਨ ਦੇ ਤੇ ਰਿਕਵਰ ਹੋਏ ਤੇ ਇਹਨੂੰ ਬੜੀ ਡੀਪਲੀ ਅਸੀਂ ਇਨਵੈਸਟੀਗੇਟ ਕਰਾਂਗੇ ਕਿ 골ਡ ਡੀਟਲੋਂ ਗੈਂਗ ਦੇ ਇਸ਼ਾਰਿਆਂ ਤੇ ਇਹਨੇ ਕਿਹੜੀ ਬੜਵੱਡੀ ਵਾਰਦਾਤ ਨੂੰ ਪਟਿਆਲੇ ਸ਼ਹਿਰ ਚ ਅੰਜਾਮ। ਸਰ ਕਿੰਨੀਂ ਕਿ ਡੇਰ ਤੋਂ 골ਡੀ ਜਗ੍ਹਾ ਤੇ ਨੌਲੂ ਜੁੜਿਆ ਪੈਸੀਆ ਤਾਂ ਕਿਸ ਦੇ ਦੇਖੋ ਪਿਛਲੇ 2 ਸਾਲਾਂ ਤੋਂ 골ਡੀ ਢਿੱਲੋਂ ਗੈਂਗ ਨਾਲੇ ਜੁੜਿਆ ਆਇਆ। ਇੰਟਰਨੈਟ ਕਾਲਿੰਗ ਦੇ ਰਾਹੀਂ ਇਹ ਗੋਲਡ ਡਿਟਲ ਨੂੰ ਗੈਂਗ ਨਾਲ ਟੱਚ ਸੀ ਗਾਲ ਕੋਈ ਨਸ਼ਾ ਵਗੈਰਾ ਤਾਂ ਨਹੀਂ ਮਿਲਿਆ ਉਹ ਨਹੀਂ ਉਹ ਸਾਰਾ ਚੈੱਕ ਕਰ ਰਹੇ ਸਭ ਤੋਂ ਪੁਲਿਸ ਨੇ ਵੀ ਫਾਇਰ ਕੀਤਾ ਸੀ ਕੋਈ ਬਚਾ ਰਹੇ ਇਹ ਜੀ ਸਾਡੇ ਸੋਰਸਸ ਹੁੰਦੇ ਆ ਸੀਕ੍ਰੀਟ ਇਨਫੋਰਮੇਸ਼ਨ ਪੁਲਿਸ ਨੇ ਵੀ ਫਾਇਰ ਕੀਤੀ ਹੋਈ ਹੈ ਬਚਾ ਰਹੇ ਹਾਂ ਜੀ ਤਿੰਨ ਰੌਂਦ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤੇ ਜਾਣੀ ਵਾਲੀ ਨੁਕਸਾਨ ਤੋਂ ਬਚਾ ਰਹੇ ਤੇ ਬਾਕੀ ਦੀ ਸਰ ਜਾਣਕਾਰੀ ਦੇ ਉੱਪਰ ਵੀ ਕੋਈ ਅਗਲਾ ਇਹਦਾ ਰਿਕਾਰਡ ਵਗੈਰਾ ਕੋਈ ਜਾਣਦਾ ਹਾਂ ਜੀ ਉਹ ਜਾਣਦਾ ਵਿਸ਼ਾ ਹੈ ਜੀ ਜਿਵੇਂ ਪਹਿਲਾਂ ਦੱਸਿਆ 17 ਕੇਸ ਸੰਗਿੰਤਰਾਵਾ ਦੇ ਦਰਜ ਨੇ ਤੇ ਜਰੂਰ ਮੈਂ ਇਨਚਾਰਜ ਸੀਆਈਏ ਤੇ ਐਸਪੀਡੀ ਨੂੰ ਮੈਂ ਅਪਰੀਸ਼ੀਏਟ ਕਰਾਂਗਾ ਕਿ ਇਹਨਾਂ ਦੀ ਪ੍ਰੋਐਕਟਿਵਨੈਸ ਨਾਲ ਜਿਹੜੀ ਕੋਈ ਇਹਨੇ ਕਿਸੇ ਵੱਡੀ ਵਾਰਦਾਤ ਨੂੰ ਜਾਣ ਦੇਣਾ ਸੀ ਉਹਨੂੰ ਟਾਲਿਆ ਜਾ ਸਕਦਾ ਹੈ